ਦਲਜੀਤ ਸਿੰਘ ਜੀ, ਭਾਰਤ ਅਤੇ ਪਾਕਿਸਤਾਨ ਵਿਚਕਾਰ ਦੁਬਾਰਾ ਤਣਾਅ ਵੱਧਦਾ ਹੋਇਆ ਨਜ਼ਰ ਆ ਰਿਹਾ ਹੈ। ਜਿਸ ਤਰੀਕੇ ਭਾਰਤ ਦੇ ਆਰਮੀ ਆਫੀਸਰ ਦੇ ਵੱਲੋਂ ਸਟੇਟਮੈਂਟ ਜਾਰੀ ਕੀਤੀ ਗਈ ਸੀ ਕਿ ਪਾਕਿਸਤਾਨ ਨੂੰ ਜੀਓਗ੍ਰਾਫੀਕਲੀ ਮਿਟਾ ਦੇਣਗੇ, ਜਿਸ ਤੋਂ ਬਾਅਦ ਰਾਜਨਾਥ ਸਿੰਘ ਦਾ ਭਾਰਤ ਦੇ ਰੱਖਿਆ ਮੰਤਰੀ ਦਾ ਬਿਆਨ ਆਇਆ, ਉਸ ਤੋਂ ਬਾਅਦ ਹੁਣ ਪਾਕਿਸਤਾਨ ਦੇ ਮੰਤਰੀ ਅਤੇ ਫੌਜ ਵੱਲੋਂ ਬਿਆਨ ਆ ਰਹੇ ਨੇ। ਕਿਵੇਂ ਦੇਖਦੇ ਹੋ ਦੋਨਾਂ ਦੇਸ਼ਾਂ ਦੇ ਵਿਚਕਾਰ ਦੁਬਾਰਾ ਜੋ ਇਸ ਵਕਤ ਇੰਨੀ ਤਲਖੀ ਵੱਧ ਰਹੀ ਹੈ, ਕਿਸ ਵੱਲ ਵਧੇਗਾ ਇਹ, ਕਿ ਜੰਗ ਹੋਏਗੀ ਜਾਂ ਸਿਰਫ ਸ਼ਬਦਾਂ ਰਹਿ ਜਾਣਗੇ ਜਾਂ ਇਸ ਦੇ ਪਿੱਛੇ ਕੋਈ ਹੋਰ ਕਾਰਨ ਨੇ? ਜੀ।
ਜੀ ਬਿਲਕੁਲ ਬਿਲਕੁਲ। ਪਿਛਲੇ ਮਹੀਨਿਆਂ ਦੇ ਵਿੱਚ ਜਦੋਂ ਪਹਿਲਗਾਮ ਅਟੈਕ ਹੋਇਆ ਨਾ, ਉਹਦੇ ਵਿੱਚ ਜਿਹੜੇ ਲੋਕ ਮਾਰੇ ਗਏ, ਉਸ ਤੋਂ ਬਾਅਦ ਤਣਾਅ ਵਧਿਆ ਸੀ ਤੇ ਚਾਰ ਪੰਜ ਦਿਨ ਦੀ ਜਾਂ ਕਹਿ ਲਈਏ ਦਸ ਦਿਨ ਦੀ ਲੜਾਈ ਜਿਹੜੀ ਹੈ ਦੋਨਾਂ ਮੁਲਕਾਂ ਦੇ ਵਿੱਚ ਆਪਸੀ ਚੱਲੀ। ਉਸ ਤੋਂ ਬਾਅਦ ਇਹ ਲੜਾਈ ਅਚਾਨਕ ਰੁਕ ਜਾਂਦੀ ਹੈ ਤੇ ਡੋਨਲਡ ਟਰੰਪ ਹੋਰਾਂ ਵੱਲੋਂ ਇੱਕ ਟਵੀਟ ਕੀਤਾ ਜਾਂਦਾ ਕਿ ਇਹ ਲੜਾਈ ਜਿਹੜੀ ਹੈ ਉਹ ਮੈਂ ਰੋਕ ਦਿੱਤੀ ਹੈ, ਮੈਂ ਦੋਨਾਂ ਮੁਲਕਾਂ ਦਾ ਸਮਝੌਤਾ ਕਰਾ ਦਿੱਤਾ। ਇਹ ਦੋਨੋਂ ਮੁਲਕ ਜਿਹੜੇ ਨੇ ਨਿਊਕਲੀਅਰ ਵੈਪਨਸ ਵਾਲੇ ਪਾਸੇ ਨੂੰ ਵਧਣ ਜਾ ਰਹੇ ਸੀ, ਸੋ ਮੈਂ ਇਹ ਜੰਗ ਰੁਕਵਾਈ ਹੈ। ਹਾਲਾਂਕਿ ਇੰਡੀਆ ਇਸ ਗੱਲ ਨੂੰ ਜਿਹੜਾ ਹੈਗਾ ਉਹ ਕਲੇਮ ਕਰਦਾ ਕਿ ਇਹ ਅਸੀਂ ਰੋਕੀ ਹੈ, ਇਹਦੇ ਵਿੱਚ ਡੋਨਲਡ ਟਰੰਪ ਦਾ ਕੋਈ ਵੀ ਹੱਥ ਨਹੀਂ ਹੈ। ਪਰ ਜੇ ਦੂਸਰੇ ਪਾਸੇ ਆਪਾਂ ਗੱਲ ਕਰੀਏ ਪਾਕਿਸਤਾਨ ਦੀ, ਤਾਂ ਪਾਕਿਸਤਾਨ ਨੇ ਡੋਨਲਡ ਟਰੰਪ ਦਾ ਜੰਗ ਰੁਕਵਾਉਣ ਵਾਸਤੇ thanks ਕੀਤਾ, ਧੰਨਵਾਦ ਕੀਤਾ। ਹੁਣ ਤੁਸੀਂ ਦੇਖੋ ਵੀ ਹੁਣ ਦੋਨਾਂ ਮੁਲਕਾਂ ਦੇ ਵਿੱਚ ਕ੍ਰਿਕਟ ਮੈਚ ਵੀ ਚੱਲ ਰਹੇ ਨੇ, ਵਾਹਗਾ ਤੇ ਹੁੰਦੀ ਜਿਹੜੀ ਪਰੇਡ ਹੈਗੀ ਹੈ ਨਿੱਤ ਦਿਨ ਉਹ ਵੀ ਚੱਲ ਰਹੀ ਹੈ। ਸੋ ਇੱਕ ਪਾਸੇ ਲੱਗ ਇਹ ਰਿਹਾ ਕਿ ਹੁਣ ਮਾਹੌਲ ਜਿਹੜਾ ਹੈਗਾ ਉਹ ਆਮ ਹੋ ਗਿਆ, ਸ਼ਾਂਤ ਹੋ ਗਿਆ, ਪਰ ਇਸ ਮੌਕੇ ਦੇ ਉੱਤੇ ਭਾਰਤ ਵੱਲੋਂ ਬਿਆਨ ਦੇਣੇ ਜਿਹੜੇ ਨੇ, ਇਹਦੇ ਵਿੱਚ ਇਹ ਹੁਣ ਸਵਾਲ ਵੀ ਪੈਦਾ ਹੋ ਜਾਂਦਾ ਵੀ ਆਖਰ ਕਿਹੜੀ ਗਿੱਦੜ ਸਿੰਘੀ ਜਿਹੜੀ ਹੈ ਭਾਰਤ ਦੇ ਕੋਲ ਇਸ ਵੇਲੇ ਆ ਗਈ ਹੈ ਕਿ ਉਹ ਦੁਬਾਰਾ ਪਾਕਿਸਤਾਨ ਨੂੰ ਲਲਕਾਰਨ ਲੱਗ ਪਿਆ। ਮਤਲਬ ਕਿ ਆਖਰ ਕੱਢਣਾ ਕੀ ਚਾਹੁੰਦਾ ਪਾਕਿਸਤਾਨ ਦੇ ਵਿੱਚੋਂ? ਕਿਉਂਕਿ ਦੇਖੋ, ਰਾਜਨਾਥ ਸਿੰਘ ਹੋਰਾਂ ਦਾ ਬਿਆਨ ਆ ਜਾਣਾ ਕਿ ਜਿਵੇਂ ਸੰਨ ਉੱਨੀ ਸੌ ਪੈਂਹਠ ਦੇ ਵਿੱਚ ਸਾਡੀ ਆਰਮੀ ਲਾਹੌਰ ਤੱਕ ਪਹੁੰਚ ਗਈ ਸੀ, ਇਸ ਵਾਰ ਅਸੀਂ ਗੁਜਰਾਤ ਵਾਲੇ ਪਾਸਿਓਂ ਕਰਾਚੀ ਤੱਕ ਪਹੁੰਚ ਜਾਵਾਂਗੇ, ਸਾਡੀ ਆਰਮੀ ਪਹੁੰਚੇਗੀ। ਮਤਲਬ ਇਹ ਵੀ ਬੜੀ ਵੱਡੀ ਲਲਕਾਰ ਹੈ। ਉਸ ਤੋਂ ਬਾਅਦ ਜਿਹੜੇ ਆਰਮੀ ਚੀਫ ਨੇ ਉਪੇਂਦਰ ਦ੍ਰਿਵੇਦੀ, ਉਹਨਾਂ ਦਾ ਵੀ ਬਿਆਨ ਜਿਹੜਾ ਹੈਗਾ ਉਹ ਵੀ ਕਿਤੇ ਨਾ ਕਿਤੇ ਬਹੁਤ ਵੱਡਾ ਬਿਆਨ ਹੈ ਕਿ ਭੂਗੋਲਿਕ ਸਥਿਤੀ ਜਿਹੜੀ ਭੂਗੋਲਿਕ ਤੌਰ ਦੇ ਉੱਤੇ ਹੀ ਇਹਨੂੰ ਖਤਮ ਕਰ ਦਿਆਂਗੇ ਪਾਕਿਸਤਾਨ ਨੂੰ। ਸੋ ਮਤਲਬ ਕਹਿਣ ਦਾ, ਉਸ ਤੋਂ ਬਾਅਦ ਜਦੋਂ ਆਪਾਂ ਦੇਖਦੇ ਹਾਂ ਪਾਕਿਸਤਾਨ ਦਾ, ਪਾਕਿਸਤਾਨ ਦੇ ਆਰਮੀ ਚੀਫ ਵੱਲੋਂ ਵੀ ਬਿਆਨ ਆ ਜਾਂਦਾ ਕਿ ਇਸ ਵਾਰ ਜਿਹੜੀ ਤਬਾਹੀ ਹੋਏਗੀ ਉਹ ਦੇਖਣ ਯੋਗ ਹੋਏਗੀ। ਮਤਲਬ ਕਿ ਅਸੀਂ ਐਡਾ ਵੱਡਾ ਕੰਮ ਜਿਹੜਾ ਹੈਗਾ, ਮਤਲਬ ਅਸੀਂ ਐਡਾ ਵੱਡਾ ਜਿਹੜਾ ਹੈਗਾ ਝਟਕਾ ਭਾਰਤ ਨੂੰ ਦਿਆਂਗੇ। ਸੋ ਮਤਲਬ ਸਵਾਲ ਹੈ ਕਿ ਇਸ ਵੇਲੇ ਭਾਰਤ ਦੇ ਹੱਥ ਕਿਹੜੀ ਗਿੱਦੜ ਸਿੰਘੀ ਹੈ ਜਾਂ ਫਿਰ ਇਹ ਸਿਰਫ ਇੱਕ ਬਿਆਨਬਾਜ਼ੀ ਹੈਗੀ ਹੈ? ਜੇ ਗਿੱਦੜ ਸਿੰਘੀ ਆਈ ਹੈ ਤਾਂ ਉਹ ਕਿਸ ਵੱਲੋਂ ਹਰੀ ਝੰਡੀ ਦਿੱਤੀ ਗਈ ਹੈ? ਕਿਉਂਕਿ ਇੱਕ ਪਾਸੇ ਆਪਾਂ ਪਿਛਲੇ ਵੀਡੀਓਜ਼ ਦੇ ਵਿੱਚ ਵੀ ਗੱਲ ਕੀਤੀ ਸੀ ਕਿ ਪਾਕਿਸਤਾਨ ਦੀ ਜਿਹੜੀ ਹੈ ਉਹ ਮਤਲਬ ਕਿ ਦੋਵੇਂ ਹੱਥੇ ਲੱਡੂ ਜਿਹੜੇ ਨੇ ਉਹ ਹੈਗੇ ਆ, ਚਾਈਨਾ ਵਾਲਾ ਪਾਸਾ ਵੀ ਉਹਦਾ ਖੁੱਲ੍ਹਾ, ਰਸ਼ੀਆ ਵਾਲਾ ਪਾਸਾ ਵੀ ਖੁੱਲ੍ਹ ਗਿਆ ਤੇ ਅਮਰੀਕਾ ਵੀ ਬਾਰ-ਬਾਰ ਸੱਦ ਰਿਹਾ। ਤੇ ਹੁਣ ਜੇ ਭਾਰਤ ਦੀ ਗੱਲ ਕਰੀਏ ਤਾਂ ਭਾਰਤ ਇਹ ਸਾਰੇ ਘਟਨਾਕ੍ਰਮ ਦੇ ਵਿੱਚ ਕਿਤੇ ਨਾ ਕਿਤੇ ਪਛੜਿਆ ਹੋਇਆ ਨਜ਼ਰ ਆਇਆ, ਕਿਉਂਕਿ ਅਮਰੀਕਾ ਦੇ ਨਾਲ ਇਸ ਵੇਲੇ ਮਾਹੌਲ ਸੁਖਾਵਾਂ ਨਹੀਂ ਹੈ। ਚਾਈਨਾ ਵੱਲ ਹੱਥ ਜ਼ਰੂਰ ਵਧਾਇਆ, ਪਰ ਚਾਈਨਾ ਨੇ ਕਿਤੇ ਨਾ ਕਿਤੇ ਪਾਸਟ ਦੇ ਵਿੱਚ ਇੱਕ ਸਟੇਟਮੈਂਟ ਦਿੱਤੀ ਹੋਈ ਹੈ ਕਿ ਅਸੀਂ ਪਾਕਿਸਤਾਨ ਦੀ ਸੋਵਰਨਿਟੀ ਦੇ ਨਾਲ ਖੜੇ ਹੋਏ ਹਾਂ, ਪਾਕਿਸਤਾਨ ਦੀ ਸੋਵਰਨਿਟੀ ਨੂੰ ਕੋਈ ਵੀ ਚੈਲੰਜ ਕਰੇਗਾ ਤੇ ਅਸੀਂ ਅੱਗੇ ਹੋ ਕੇ ਲੜਾਂਗੇ।
ਸੋ ਇਹ ਸਾਰਾ ਹੋਣ ਦੇ ਬਾਵਜੂਦ ਵੀ ਭਾਰਤ ਕਿਉਂ ਜਾਣਾ ਚਾਹੁੰਦਾ ਹੈ ਯੁੱਧ ਦੇ ਵਿੱਚ ਪਾਕਿਸਤਾਨ ਦੇ ਨਾਲ, ਇਹ ਸਵਾਲ ਹੈਗਾ। ਇਹ ਸਵਾਲ ਦੇ ਜਵਾਬ ਆਉਂਦੇ ਦਿਨਾਂ ਦੇ ਵਿੱਚ ਸਾਨੂੰ ਜ਼ਰੂਰ ਵੈਸੇ ਮਿਲ ਜਾਣਗੇ, ਪਰ ਜਿੱਥੋਂ ਤੱਕ ਮੇਰੀ ਸਮਝ ਕੰਮ ਕਰਦੀ ਹੈ, ਇਹ ਸਿਰਫ ਤੇ ਸਿਰਫ ਬਿਆਨ ਨੇ, ਜੰਗ ਨਹੀਂ ਲੱਗਣ ਵਾਲੀ, ਕਿਉਂਕਿ ਜੰਗ ਲੱਗੀ ਦੋ ਨਿਊਕਲੀਅਰ ਮੁਲਕਾਂ ਦੇ ਵਿੱਚ ਅੱਵਲ ਤਾਂ ਜੰਗ ਲੱਗਦੀ ਹੋਈ ਨਹੀਂ ਹੁੰਦੀ, ਜੇ ਲੱਗ ਜਾਵੇ ਤਾਂ ਉਹ ਬੜੀ ਵੱਡੀ ਤਬਾਹੀ ਨਿਕਲ ਕੇ ਸਾਹਮਣੇ ਆਉਂਦੀ ਹੈ, ਜੋ ਕਿ ਪਾਕਿਸਤਾਨ ਨੇ ਵੀ ਇਹ ਗੱਲ ਕਹਿ ਦਿੱਤੀ ਹੈ। ਮਤਲਬ ਜੇ ਭਾਰਤ ਵੱਲੋਂ ਜੰਗ ਲਾਈ ਜਾਂਦੀ ਹੈ, ਪਾਕਿਸਤਾਨ ਵੀ ਉਹਦੇ ਵਿੱਚ ਵੱਡੇ ਪੱਧਰ ਤੇ ਸ਼ਮੂਲੀਅਤ ਕਰੇਗਾ। ਜਿਵੇਂ ਦੇਖੋ ਨਾ, ਇੱਕ ਹੁਣ ਸਾਊਦੀ ਅਰਬ ਦੇ ਨਾਲ ਵੀ ਸਮਝੌਤਾ ਹੋਇਆ ਪਾਕਿਸਤਾਨ ਦਾ ਕਿ ਤੇਰੇ ਤੇ ਜੰਗ ਮੇਰੇ ਤੇ ਜੰਗ, ਮੇਰੇ ਤੇ ਜੰਗ ਯਾਨੀ ਕਿ ਤੇਰੇ ਤੇ ਜੰਗ। ਉਹ ਦੋਨਾਂ ਮੁਲਕਾਂ ਨੇ ਆਪਣਾ ਸਮਝੌਤਾ ਜਿਹੜਾ ਕਰ ਲਿਆ ਤੇ ਕਿਤੇ ਨਾ ਕਿਤੇ ਇਹ ਵੀ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ ਕਿ ਅਰਬ ਮੁਲਕ ਜਿਹੜੇ ਨੇ ਉਹ ਹੁਣ ਇਕਜੁੱਟਤਾ, ਯੂਨਿਟੀ ਕਰਨ ਜਾ ਰਹੇ ਆ ਵੀ ਇੱਕ ਦੂਸਰੇ ਤੇ ਹਮਲਾ ਜਦੋਂ ਹੋਏਗਾ ਤੇ ਅਸੀਂ ਸਾਰੇ ਹੀ ਰਲ ਕੇ ਜਿਹੜਾ ਉਹਦਾ ਮੁਕਾਬਲਾ ਕਰਾਂਗੇ। ਸੋ ਇਸ ਸਿਚੁਏਸ਼ਨ ਦੇ ਵਿੱਚ ਭਾਰਤ ਦਾ ਇਹ ਬਿਆਨ ਦੇਣਾ, ਇਹ ਇਹ ਸਿਰਫ ਤੇ ਸਿਰਫ ਮੈਨੂੰ ਲੱਗਦਾ ਵੀ ਇਹ ਬਿਆਨਬਾਜ਼ੀ ਹੈ, ਬਿਆਨਬਾਜ਼ੀ ਹੈਗੀ ਆ, ਇਸ ਤੋਂ ਬਾਅਦ ਕੁਝ ਨਹੀਂ ਹੈ। ਜੰਗ ਜਿਹੜੀ ਹੈਗੀ ਹੈ ਉਹ ਨਹੀਂ ਲੱਗਣੀ, ਨਾ ਪਾਕਿਸਤਾਨ ਜੰਗ ਚਾਹੁੰਦਾ ਹੈ ਤੇ ਨਾ ਹੀ ਭਾਰਤ ਜਿਹੜਾ ਹੈ ਉਹ ਜੰਗ ਚਾਹੁੰਦਾ ਹੈ। ਸਿਰਫ ਤੇ ਸਿਰਫ ਬਿਆਨਬਾਜ਼ੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ, ਉਹ ਵੀ ਉਹ ਵੀ ਸਿਰਫ ਤੇ ਸਿਰਫ ਆਪਾਂ ਇਹ ਕਹਿ ਸਕਦੇ ਹਾਂ ਵੀ ਦਿਖਾਉਣ ਵਾਸਤੇ ਆਪਣੇ ਦੁਨੀਆ ਭਰ ਦੇ ਵਿੱਚ ਜੋ ਇਸ ਵੇਲੇ ਪਾਕਿਸਤਾਨ ਦਾ ਇੱਕ ਕੱਦ ਵਧਿਆ, ਸੋ ਉਹ ਕੱਦ ਵਾਧਾ ਦੇਖ ਕੇ ਭਾਰਤ ਜਿਹੜੀ ਆ ਉਹ ਇਹ ਬਿਆਨਬਾਜ਼ੀ ਕਰ ਰਿਹਾ ਤਾਂ ਕਿ ਉਹਦਾ ਵੀ ਕਿਤੇ ਨਾ ਕਿਤੇ ਕੋਈ ਯੋਗਦਾਨ ਜਿਹੜਾ ਹੈਗਾ ਉਹ ਦੁਨੀਆ ਵੇਖੇ ਕਿ ਅਸੀਂ ਵੀ ਤਿਆਰ ਹਾਂ, ਅਸੀਂ ਹਾਰੇ ਨਹੀਂ ਹਾਂ। ਮਤਲਬ ਕਿ ਇਹ ਇਹ ਦਾਅਵਾ ਕੀਤਾ ਜਾਂਦਾ ਨਾ ਪਾਕਿਸਤਾਨ ਵੱਲੋਂ ਕਿ ਅਸੀਂ ਪੰਜ ਤੁਹਾਡੇ ਜਹਾਜ਼ ਜਿਹੜੇ ਰਫੇਲ ਸੁੱਟੇ ਆ, ਛੇ ਸੁੱਟੇ ਆ, ਤੇ ਕਈ ਤਾਂ ਇਹ ਵੀ ਕਹਿ ਰਹੇ ਇੰਟਰਨੈਸ਼ਨਲ ਅਖਬਾਰ, ਇੰਟਰਨੈਸ਼ਨਲ ਐਕਸਪਰਟਸ ਜਿਹੜੇ ਨੇ ਉਹ ਇਹ ਵੀ ਕਹਿ ਰਹੇ ਕਿ ਇਸ ਜੰਗ ਦੇ ਵਿੱਚ ਜੇਤੂ ਹੀ ਪਾਕਿਸਤਾਨ ਰਿਹਾ। ਸੋ ਇਹ ਸਾਰੇ ਕਾਸੇ ਨੂੰ ਦੇਖਦਿਆਂ ਹੋਇਆਂ ਭਾਰਤ ਵੱਲੋਂ ਇਹ ਬਿਆਨਬਾਜ਼ੀ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਨਾ ਭਾਰਤ ਜੰਗ ਚਾਹੁੰਦਾ ਤੇ ਨਾ ਹੀ ਪਾਕਿਸਤਾਨ। ਜੀ
ਜੀ ਦਲਜੀਤ ਸਿੰਘ ਜੀ, ਇੱਕ ਪਾਸੇ ਭਾਰਤ ਅਤੇ ਪਾਕਿਸਤਾਨ ਦੀ ਆਰਮੀ ਅਤੇ ਪੋਲੀਟੀਸ਼ਨ ਇਸ ਤਰੀਕੇ ਦੇ ਬਿਆਨ ਦੇ ਰਹੇ ਨੇ, ਦੂਜੇ ਪਾਸੇ ਦੋਨਾਂ ਦੇਸ਼ਾਂ ਦੀ ਕ੍ਰਿਕਟ ਟੀਮ ਨੇ ਜੋ ਮੈਚ ਹੋ ਰਹੇ ਨੇ, ਪਹਿਲਾਂ ਮੁੰਡਿਆਂ ਦਾ ਕ੍ਰਿਕਟ ਮੈਚ ਹੋਇਆ ਸੀ, ਮੈਨਸ ਦਾ ਹੋਇਆ ਸੀਗਾ, ਹੁਣ ਵੂਮਨ ਕ੍ਰਿਕਟ ਮੈਚ ਹੋਇਆ ਸੀ ਪਿਛਲੇ ਸੰਡੇ। ਇਹਨਾਂ ਦੋਨਾਂ ਮੈਚਾਂ ਦੇ ਵਿੱਚ ਹੀ ਪਹਿਲਾਂ ਪਾਕਿਸਤਾਨ ਦੇ ਮੈਨਸ ਵੱਲੋਂ ਤੇ ਬਾਅਦ ਚੋਂ ਹੁਣ ਜਿਹੜੀ ਵੂਮਨਸ ਵੱਲੋਂ ਵੀ ਇਸ਼ਾਰੇ ਕੀਤੇ ਗਏ ਨੇ ਰਫੇਲ ਡਿੱਗਣ ਦੇ, ਛੇ ਦੇ ਇਸ਼ਾਰੇ ਕੀਤੇ ਗਏ ਨੇ ਕਿ ਛੇ ਤੁਹਾਡੇ ਰਫੇਲ ਗਿਰੇ ਨੇ। ਇਸ ਸਾਰੇ ਜੰਗ ਦੇ ਵਿੱਚ ਜੋ ਖੇਡ ਹੋ ਵੀ ਰਹੀ ਹੈ ਤੇ ਖੇਡ ਦੇ ਵਿੱਚ ਵੀ ਫਿਰ ਇਸ ਤਰੀਕੇ ਦੀ ਕਹਿ ਲਓ ਕਿ ਇੱਕ ਦੂਜੇ ਦੇ ਉੱਤੇ ਟਿਚਰਾਂ ਕਰਨੀਆਂ, ਤੁਹਾਨੂੰ ਲੱਗਦਾ ਨਹੀਂ ਖੇਡ ਇਸ ਤਰ੍ਹਾਂ ਨਾ ਹੀ ਖੇਡ ਹੋਣ, ਕਿਉਂਕਿ ਇੱਕ ਦੂਜੇ ਦੇ ਉੱਤੇ ਕਲੇਮ ਖੜੇ ਕਰ ਦਿੱਤੇ ਨੇ ਭਾਰਤ ਦੇ ਉੱਤੇ ਕਿ ਪੂਰੇ ਜੇ ਆਪਾਂ ਦੇਖੀਏ ਕਿ ਇੰਟਰਨੈਸ਼ਨਲ ਮੈਚ ਚੱਲਦੇ ਪਏ ਸੀ, ਉਹ ਇੰਟਰਨੈਸ਼ਨਲ ਮੈਚ ਚੱਲਦੇ ਪਏ ਨੇ, ਵਰਲਡ ਦੇ ਮੈਚ ਚੱਲਦੇ ਪਏ ਨੇ, ਵਰਲਡ ਕੱਪ ਚੱਲਦਾ ਪਿਆ ਵੂਮਨਸ ਦੇ ਵਿੱਚ, ਉਸ ਤਰੀਕੇ ਦੇ ਇਸ ਤਰੀਕੇ ਦੇ ਇਸ਼ਾਰੇ ਕਰਨਾ ਪੂਰੀ ਦੁਨੀਆ ਨੂੰ ਕਿਸ ਤਰੀਕੇ ਦਾ ਮੈਸੇਜ ਆ ਰਿਹਾ ਕਿ ਭਾਰਤ ਦੇ ਜਹਾਜ਼ ਗਿਰੇ ਨੇ, ਉਸ ਬਾਰੇ ਤੁਸੀਂ ਕੀ ਕਹੋਗੇ?
ਦੇਖੋ, ਨਫ਼ਰਤ ਹੈ, ਨਫ਼ਰਤ ਭਰੀ ਹੋਈ ਹੈ ਇਹ ਦੋਨਾਂ ਮੁਲਕਾਂ ਦੇ ਵਸਿੰਦਿਆਂ ਦੇ ਵਿੱਚ ਜਿਹੜੀ ਆਪਸੀ ਇੱਕ ਨਫ਼ਰਤ ਭਰੀ ਹੋਈ ਹੈ, ਉਹ ਅੱਜ ਦੀ ਨਹੀਂ ਹੈ, ਇਹ ਪਹਿਲਗਾਮ ਅਟੈਕ ਤੋਂ ਬਾਅਦ ਹੋਏ ਆਪਰੇਸ਼ਨ ਦੀ ਨਹੀਂ ਹੈਗੀ, ਇਹ ਉੱਨੀ ਸੌ ਸੰਤਾਲੀ ਤੋਂ ਚੱਲਦੀ ਆ ਰਹੀ ਹੈ, ਇਹ ਕੰਟੀਨਿਊਸਲੀ ਚੱਲ ਰਹੀ ਹੈ। ਤੁਸੀਂ ਦੇਖੋ ਫਿਲਮਾਂ ਬਣਦੀਆਂ ਨੇ, ਭਾਰਤ ਵੱਲੋਂ ਫਿਲਮਾਂ ਬਣਦੀਆਂ ਪਾਕਿਸਤਾਨ ਦੇ ਖਿਲਾਫ, ਪਾਕਿਸਤਾਨ ਦੇ ਵਿੱਚ ਫਿਲਮਾਂ ਬਣਦੀਆਂ ਨੇ ਭਾਰਤੀਆਂ ਦੇ ਖਿਲਾਫ। ਸੋ ਇਹ ਨਫ਼ਰਤ ਕੰਟੀਨਿਊਸਲੀ ਚੱਲੀ ਆਉਂਦੀ ਹੈ। ਮੈਂ ਤੁਹਾਨੂੰ ਦੱਸਦਾ ਕਿ ਸਾਡੇ ਇੰਗਲੈਂਡ ਦੇ ਵਿੱਚ ਨਾ ਸਾਊਥ ਹਾਲ ਇੱਕ ਇਲਾਕਾ ਪੈਂਦਾ ਜਿੱਥੇ ਬਹੁਤ ਵੱਡੀ ਪੱਧਰ ਦੇ ਉੱਤੇ ਪੰਜਾਬੀ, ਸਿੱਖ, ਭਾਰਤੀ, ਪਾਕਿਸਤਾਨੀ ਵੱਸਦੇ ਨੇ। ਸੋ ਜਿੱਦਣ ਮੈਚ ਹੁੰਦਾ ਨਾ, ਜਿੱਦਣ ਮੈਚ ਹੁੰਦਾ ਭਾਰਤ ਤੇ ਪਾਕਿਸਤਾਨ ਦਾ, ਤੇ ਉੱਥੇ ਮਤਲਬ ਤੁਸੀਂ ਇਹ ਦੇਖ ਲਓ ਵੀ ਚੱਕਾ ਜਾਮ ਹੋ ਜਾਂਦਾ ਸਾਊਥ ਹਾਲ ਦਾ, ਤੇ ਉੱਥੇ ਵੱਡੇ ਪੱਧਰ ਦੇ ਉੱਤੇ ਪੁਲਿਸ ਜਿਹੜੀ ਆ ਉਹ ਲੱਗ ਕੇ ਤੇ ਇਹ ਲੋਕਾਂ ਨੂੰ ਜਿਹੜਾ ਹੈਗਾ ਕਾਬੂ ਦੇ ਵਿੱਚ ਕਰਦੀ ਹੈ। ਟਿੱਪਣੀਆਂ ਕੀਤੀਆਂ ਜਾਂਦੀਆਂ, ਹੱਥੋਂ ਪਾਈ ਤੱਕ ਪਹੁੰਚ ਜਾਂਦੇ ਨੇ, ਜਿਹੜੀ ਟੀਮ ਜਿੱਤਦੀ ਹੈ ਦੂਸਰੇ ਨੂੰ ਉਹ ਉਹ ਉਹਦੀ ਕਿਰਕਰੀ ਕਰਦੀ ਹੈ। ਸੋ ਇਹ ਮਤਲਬ ਕਿ ਇਹ ਵਰਲਡ ਲੈਵਲ ਦੇ ਉੱਤੇ ਚੱਲ ਰਿਹਾ ਹੈ ਵੱਖ-ਵੱਖ ਦੇਸ਼ਾਂ ਦੇ ਵਿੱਚ। ਭਾਰਤ ਪਾਕਿਸਤਾਨ ਦਾ ਮੈਚ ਜਿੱਦਣ ਹੁੰਦਾ ਨਾ, ਉਦਣ ਇੰਗਲੈਂਡ ਦੀ ਪੁਲਿਸ ਨੂੰ ਵੀ ਵਕਤ ਪਿਆ ਹੁੰਦਾ ਤੇ ਹੋਰ ਮੁਲਕ ਜਿਹੜੇ ਹੈਗੇ ਜਿੱਥੇ ਪਾਕਿਸਤਾਨੀ ਤੇ ਇੰਡੀਅਨ ਬਹੁਤ ਜ਼ਿਆਦਾ ਨੇ। ਹੁਣ ਰਫੇਲ ਜਿਹੜੀ ਡਿੱਗਣ ਵਾਲੀ ਗੱਲ ਹੈਗੀ ਆ, ਇਹ ਮੰਨਿਆ ਜਾਂਦਾ, ਇਹ ਕਿਹਾ ਜਾ ਰਿਹਾ, ਇਹ ਗੱਲ ਚੱਲਦੀ ਪਈ ਹੈ ਮੀਡੀਆ ਦੇ ਵਿੱਚ ਕਿ ਛੇ ਜਿਹੜੇ ਨੇ ਰਫੇਲ ਜਿਹੜੇ ਭਾਰਤ ਦੇ ਉਹ ਪਾਕਿਸਤਾਨ ਨੇ ਸੁੱਟੇ ਆ। ਉਧਰੋਂ ਹੁਣ ਇੰਡੀਅਨ ਜਿਹੜੀ ਏਅਰ ਫੋਰਸ ਦਾ ਚੀਫ ਹੈ ਉਹਨਾਂ ਵੱਲੋਂ ਵੀ ਆਇਆ ਕਿ ਅਸੀਂ ਪੰਜ ਜਿਹੜੇ ਨੇ ਪੰਜ ਐਫ ਸੋਲਾਂ, ਜੇ ਐਫ ਸਤਾਰਾਂ ਜਿਹੜੇ ਨੇ ਉਹ ਪਾਕਿਸਤਾਨੀ ਜੈਟ ਉਦੋਂ ਸੁੱਟੇ ਨੇ ਉਸ ਜੰਗ ਦੌਰਾਨ। ਸੋ ਇਹ ਇਹਨਾਂ ਦਾ ਬਿਆਨ ਹੈਗਾ। ਸੋ ਹੁਣ ਜੇ ਨਾਲ ਹੀ ਗੱਲ ਆਪਾਂ ਕਰੀਏ ਰਾਜਨਾਥ ਸਿੰਘ ਦੀ, ਤਾਂ ਉਹਨਾਂ ਨੂੰ ਜਦੋਂ ਪੁੱਛਿਆ ਗਿਆ ਰਫੇਲਸ ਬਾਰੇ ਵੀ ਹਾਂਜੀ ਤੁਸੀਂ ਦੱਸੋ ਵੀ ਜਿਹੜੇ ਪਾਕਿਸਤਾਨ ਨੇ ਤੁਹਾਡੇ ਰਫੇਲ ਸੁੱਟੇ ਆ, ਤੇ ਉਹਨਾਂ ਨੇ ਕਿਹਾ ਕਿ ਹੁਣ ਰਫੇਲਸ ਦੀ ਗੱਲ ਛੱਡ ਦਿਓ, ਹੁਣ ਅੱਗੇ ਦੇਖੋ ਹੁੰਦਾ ਕੀ ਹੈ, ਜਦੋਂ ਅਸੀਂ ਜੰਗ ਦੇ ਵਿੱਚ ਵਧਾਂਗੇ ਉਸ ਤੋਂ ਬਾਅਦ ਜਿਹੜੇ ਹਾਲਾਤ ਹੋਣਗੇ ਉਹ ਅਸਲ ਹਾਲਾਤ ਹੋਣਗੇ। ਸੋ ਮਤਲਬ ਕਹਿਣ ਦਾ ਆ ਕੇ ਵੀ ਬਿਆਨ ਇਹਦੇ ਉੱਤੇ ਵੀ ਆ ਗਿਆ। ਹੁਣ ਦੋਨਾਂ ਮੁਲਕਾਂ ਦੇ ਆਪਣੇ ਦਾਅਵੇ ਨੇ, ਕੁਝ ਇੰਟਰਨੈਸ਼ਨਲ ਮੀਡੀਆ ਦੇ ਵਿੱਚ ਚੱਲ ਰਿਹਾ, ਡੋਨਲਡ ਟਰੰਪ ਵੀ ਕਿਤੇ ਨਾ ਕਿਤੇ ਬਿਆਨ ਦਿੰਦੇ ਨੇ ਕਿ I believe ਕਿ ਇਹਦੇ ਵਿੱਚ ਜਿਹੜੇ ਜੈਟ ਨੇ ਪੰਜ ਉਹ ਡੇਗੇ ਗਏ ਨੇ। ਸੋ ਇਹ ਗੱਲਾਂ ਜਿਹੜੀਆਂ ਚੱਲ ਰਹੀਆਂ, ਨਾਰਮਲੀ ਇਹ ਗੱਲਾਂ ਚੱਲ ਰਹੀਆਂ ਨੇ। ਸੋ ਇਹਦੇ ਬਾਰੇ ਆਪਾਂ ਆਉਂਦੇ ਸਮੇਂ ਦੇ ਵਿੱਚ ਜਿਹੜੀ ਹੈ ਪੂਰੀ ਜਦੋਂ ਪੜਤਾਲ ਹੋਏਗੀ ਉਹਦੇ ਉੱਤੇ ਆਪਾਂ ਟਿੱਪਣੀ ਜਿਹੜੀ ਹੈ ਕਰ ਸਕਦੇ ਹਾਂ, ਪਰ ਫਿਲਹਾਲ ਦੀ ਘੜੀ ਇਹੀ ਹੈ ਕਿ ਜੰਗ ਬਾਰੇ ਦੋਨਾਂ ਮੁਲਕਾਂ ਵੱਲੋਂ ਲਲਕਾਰਿਆ ਜਾ ਰਿਹਾ, ਪਰ ਜੰਗ ਹੋਣੀ ਨਹੀਂ ਹੈ।
ਜੀ ਬਿਲਕੁਲ ਸਿੰਘ ਜੀ, ਤੁਸੀਂ ਅਕਸਰ ਹੀ ਕਹਿ ਲਓ ਕਿ ਆਪਣੇ ਵਿਚਾਰ ਜੀਓ ਪਾਲਿਸੀ ਉੱਤੇ, ਇੰਟਰਨੈਸ਼ਨਲ ਬਿਹੇਵੀਅਰ ਤੇ ਸਾਡੇ ਦਰਸ਼ਕਾਂ ਅੱਗੇ ਰੱਖਦੇ ਹੁੰਦੇ ਹੋ। ਤੁਸੀਂ ਕਹਿ ਲਓ ਕਾਫੀ ਡੂੰਘੀ ਸਮਝ ਰੱਖਦੇ ਹੋ ਇਹ ਸਾਰੇ ਇਸ਼ੂ ਦੇ ਉੱਤੇ, ਜੀਓ ਪਾਲਿਸੀ ਇਸ਼ੂ ਦੇ ਉੱਤੇ, ਤੇ ਸਾਡੇ ਦਰਸ਼ਕਾਂ ਨੂੰ ਤੁਹਾਡੇ ਇਹ ਵਿਚਾਰ ਕਾਫੀ ਪਸੰਦ ਵੀ ਆਉਂਦੇ ਆ। ਤੁਹਾਡਾ ਧੰਨਵਾਦ ਜੁੜਨ ਦੇ ਲਈ, ਆਪਣੇ ਵਿਚਾਰ ਸਾਡੇ ਦਰਸ਼ਕਾਂ ਰੱਖਣ ਦੇ ਲਈ ਜੀ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ, ਸਭ ਦਾ ਦਿਲੋਂ ਧੰਨਵਾਦ ਜੀ।